ਤੇ ਫਿਰ ਮੈਂ ਥੋੜਾ ਹੈਲੋ ਭੇਜੋ। ਹਾਂ, ਇੱਥੇ ਦੇ ਇੱਥੇ ਦੇ
ਠੀਕ ਹੈ, ਕੰਮ ਦੋ
ਨਹੀਂ ਆ ਦੋ
ਨਹੀਂ ਨਹੀਂ ਨਹੀਂ,
ਫਿਰ ਮੈਂ
ਨਾ ਨਾ ਨਾ, ਮੈਂ ਨਾ ਕਰੋ ਵੀ ਨਹੀਂ ਸੱਚੀ।
ਮੈਂ ਦੇ ਦਾਂਗਾ।
ਨਹੀਂ ਨਹੀਂ,
ਮੈਂ ਦੇ ਦਾਂਗਾ। ਆਪਣਾ ਮੈਂ ਖਤਮ ਕਰੂੰਗਾ। ਨੰਬਰ
ਨਹੀਂ ਜਾਂਦਾ ਮੈਂ ਗੱਲ।
eight seven
ਇਹਨਾਂ ਚੋਰਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ।
ਨਾਇਬ ਤਹਿਸੀਲਦਾਰ ਦੀ ਰਿਸ਼ਵਤ ਲੈਣ ਦੀ ਵੀਡੀਓ ਆਈ ਸਾਹਮਣੇ।
ਨਹੀਂ ਨਹੀਂ
ਪਟਵਾਰੀ ਤੋਂ ਪੈਸਿਆਂ ਲੈਂਦਿਆਂ ਦੀ ਵੀਡੀਓ ਅੱਗ ਵਾਂਗ ਵਾਇਰਲ।
ਨਾ ਨਾ ਨਾ, ਮੈਂ ਨਾ ਕਰੋ ਵੀ ਨਹੀਂ ਸੱਚੀ।
ਮੈਂ ਦੇ ਦਾਂਗਾ।
ਨਹੀਂ ਨਹੀਂ,
ਮੈਂ ਦੇ ਦਾਂਗਾ। ਆਪਣਾ ਮੈਂ ਖਤਮ ਕਰੂੰਗਾ। ਨੰਬਰ
ਨਹੀਂ ਜਾਂਦਾ ਮੈਂ ਗੱਲ।
ਸਥਾਨਕ ਲੋਕਾਂ ਦਾ ਨਾਇਬ ਤਹਿਸੀਲਦਾਰ ਤੇ ਫੁੱਟਿਆ ਗੁੱਸਾ।
ਇਹਨਾਂ ਚੋਰਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ।
ਹੁਣ ਸਰਕਾਰ ਦਾ ਨਾਇਬ ਤਹਿਸੀਲਦਾਰ ਤੇ ਵੱਡਾ ਐਕਸ਼ਨ।
ਨਹੀਂ ਨਹੀਂ
ਨਾਇਬ ਤਹਿਸੀਲਦਾਰ ਜਸਬੀਰ ਕੌਰ ਨੂੰ ਕੀਤਾ ਮੁਅੱਤਲ।
ਨਾ ਨਾ ਨਾ, ਮੈਂ ਨਾ ਕਰੋ ਵੀ ਨਹੀਂ ਸੱਚੀ।
ਮੈਂ ਦੇ ਦਾਂਗਾ।
ਨਹੀਂ ਨਹੀਂ,
ਮੈਂ ਦੇ ਦਾਂਗਾ। ਆਪਣਾ ਮੈਂ ਖਤਮ ਕਰੂੰਗਾ। ਨੰਬਰ
ਨਹੀਂ ਜਾਂਦਾ ਮੈਂ ਗੱਲ।
eight seven
ਜੀ ਹਾਂ, ਪਿਛਲੇ ਦਿਨਾਂ 'ਚ ਗੁਰਦਾਸਪੁਰ ਦੇ ਫਤਿਹਗੜ੍ਹ ਚੂੜੀਆਂ ਦੀ ਨਾਇਬ ਤਹਿਸੀਲਦਾਰ ਦੀ ਇੱਕ ਵੀਡੀਓ ਸਾਹਮਣੇ ਆਈ ਸੀ। ਇਲਜ਼ਾਮ ਲੱਗੇ ਸੀ ਕਿ ਇਸ ਵੀਡੀਓ 'ਚ ਨਾਇਬ ਤਹਿਸੀਲਦਾਰ ਜਸਵੀਰ ਕੌਰ ਵੱਲੋਂ ਪਟਵਾਰੀ ਤੋਂ ਰਿਸ਼ਵਤ ਦੇ ਪੈਸੇ ਲੈ ਆਪਣੇ ਬੈਗ 'ਚ ਪਾਏ ਗਏ ਸੀ। ਇਸ ਵੀਡੀਓ ਦੇ ਸਾਹਮਣੇ ਆਉਣ ਤੋਂ ਬਾਅਦ ਸਥਾਨਕ ਲੋਕਾਂ 'ਚ ਨਾਇਬ ਤਹਿਸੀਲਦਾਰ ਖਿਲਾਫ ਰੋਸ ਦੀ ਲਹਿਰ ਪਾਈ ਜਾ ਰਹੀ ਸੀ। ਗੁੱਸੇ 'ਚ ਆਏ ਲੋਕਾਂ ਵੱਲੋਂ ਧਰਨਾ ਲਗਾਇਆ ਗਿਆ। ਜੰਮ ਕੇ ਨਾਅਰੇਬਾਜ਼ੀ ਕਰਦੇ ਹੋਏ ਮੁਲਜ਼ਮ ਨਾਇਬ ਤਹਿਸੀਲਦਾਰ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਸੀ।
ਜਿਹੜੀ ਲਗਾਤਾਰ ਰਿਸ਼ਵਤ ਲੈ ਕੇ ਫਤਿਹਗੜ੍ਹ ਚੂੜੀਆਂ ਹਲਕੇ ਦੇ ਜਿੰਨੇ ਲੋਕ ਨੇ, ਉਹਨਾਂ ਨੂੰ ਰਿਸ਼ਵਤ ਲੈ ਲੈ ਕੇ ਲਗਾਤਾਰ ਰਜਿਸਟਰੀਆਂ ਕਰ ਰਹੀ ਆ। ਉਹਨਾਂ ਦੀ ਜਿਹੜੀ ਵੀਡੀਓ ਆ ਕੁਲਦੀਪ ਸਿੰਘ ਪਟਵਾਰੀ ਦੇ ਨਾਲ ਜਿਹੜੀ ਸੀਸੀਟੀਵੀ ਫੁਟੇਜ ਵਾਇਰਲ ਹੋ ਰਹੀ ਆ, ਉਹ ਲਗਾਤਾਰ ਜਿਹੜੀ ਹਰ ਇੱਕ ਦੇ ਫੋਨ ਦੇ ਵਿੱਚ ਚੱਲ ਰਹੀ ਆ। ਭਾਰੀ ਰੋਸ ਪਾਇਆ ਜਾ ਰਿਹਾ ਵਾ ਪੂਰੇ ਨੌਜਵਾਨਾਂ ਵੱਲੋਂ, ਸਾਡੇ ਬਜ਼ੁਰਗਾਂ ਵੱਲੋਂ, ਸਾਰੇ ਭੈਣਾਂ ਵੱਲੋਂ ਅਤੇ ਲਾ- ਜਿੰਨੇ ਵੀ ਇਲਾਕੇ ਦੇ ਲੋਕ ਨੇ ਕਿ ਸਾਡੀ ਜਦੋਂ ਵੀ ਅਸੀਂ ਜਾਂਦੇ ਆ ਤੇ ਸਾਡੇ ਕੋਲੋਂ ਰਿਸ਼ਵਤ ਦੀ ਜਿਹੜੀ ਮੰਗ ਕੀਤੀ ਜਾਂਦੀ ਆ। ਕਿ ਜਿਹੜੀ ਨ- ਨਾਇਬ ਤਹਿਸੀਲਦਾਰ ਆ ਜਸਵੀਰ ਕੌਰ ਅਤੇ ਕੁਲਦੀਪ ਸਿੰਘ ਪਟਵਾਰੀ, ਜਿਨ੍ਹਾਂ ਦੀ ਸੀਸੀਟੀਵੀ ਕੈਮਰੇ ਦੇ ਵਿੱਚ ਰਿਸ਼ਵਤ ਲੈਂਦਿਆਂ ਕੁਲਦੀਪ ਸਿੰਘ ਨੂੰ ਫੜਾਉਂਦਿਆਂ ਜਿਹੜੀ ਉਹ ਵਾਇਰਲ ਹੋ ਰਹੀ ਆ, ਉਹ ਤੇ ਤੁਰੰਤ ਅੱਜ ਹੀ ਐਕਸ਼ਨ ਲੈ ਕੇ।
ਪੈਸੇ ਫੜਾ ਰਹੇ ਆ ਜੀ?
ਹਾਂਜੀ, ਪੈਸੇ ਫੜਾ ਰਹੇ ਆ ਜੀ।
ਇਹ ਇਹ
ਮੇਰੇ ਦੋ ਕਨਾਲਾਂ ਥਾਂ ਖਾ ਗਿਆ, ਪੈਸੇ ਵੀ ਲਾ ਗਿਆ, ਇੰਤਕਾਲ ਵੀ ਨਹੀਂ ਚਾੜੀ।
ਹੁਣ ਇਸ ਮਾਮਲੇ 'ਚ ਪੰਜਾਬ ਸਰਕਾਰ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ। ਸਰਕਾਰ ਵੱਲੋਂ ਨਾਇਬ ਤਹਿਸੀਲਦਾਰ ਨੂੰ ਮੁਅੱਤਲ ਕਰ ਦਿੱਤਾ ਗਿਆ ਹੈ। ਵਧੀਕ ਸਕੱਤਰ ਅਨੁਰਾਗ ਵਰਮਾ ਵੱਲੋਂ ਮੁਅੱਤਲ ਦੇ ਆਦੇਸ਼ ਜਾਰੀ ਕਰ ਦਿੱਤੇ ਗਏ ਨੇ। ਨਾਲ ਹੀ ਮੁਅੱਤਲੀ ਦੇ ਦੌਰਾਨ ਜਸਬੀਰ ਕੌਰ ਦਾ ਹੈੱਡਕੁਆਰਟਰ ਡਿਪਟੀ ਕਮਿਸ਼ਨਰ ਫਾਜ਼ਿਲਕਾ ਕਰ ਦਿੱਤਾ ਗਿਆ। ਜਾਣਕਾਰੀ ਮੁਤਾਬਕ ਰਿਸ਼ਵਤ ਲੈਣ ਦੇ ਮਾਮਲੇ ਦੀ ਜਾਂਚ ਵੀ ਵਿਜੀਲੈਂਸ ਨੂੰ ਸੌਂਪ ਦਿੱਤੀ ਗਈ ਹੈ। ਵਿਜੀਲੈਂਸ ਵੱਲੋਂ ਹੁਣ ਇਸ ਮਾਮਲੇ ਦੀ ਡੂੰਘਾਈ ਨਾਲ ਜਾਂਚ ਕੀਤੀ ਜਾਵੇਗੀ। ਵਾਇਰਲ ਇਸ ਵੀਡੀਓ ਤੋਂ ਬਾਅਦ ਹੁਣ ਕਈ ਸਵਾਲ ਵੀ ਖੜੇ ਹੋ ਰਹੇ ਨੇ ਕਿ ਆਖਰ ਨਾਇਬ ਤਹਿਸੀਲਦਾਰ ਜਸਵੀਰ ਕੌਰ ਕਦੋਂ ਤੋਂ ਰਿਸ਼ਵਤ ਲੈਂਦੀ ਆ ਰਹੀ ਸੀ ਤੇ ਕਿੰਨਾ ਰੁਪਇਆ ਰਿਸ਼ਵਤ ਦੇ ਤੌਰ ਤੇ ਹੁਣ ਤੱਕ ਲੈ ਚੁੱਕੀ ਹੈ, ਕਿਸ ਤਰੀਕੇ ਦੇ ਨਾਲ ਇਹ ਰਿਸ਼ਵਤ ਦੇ ਪੈਸੇ ਲਏ ਜਾਂਦੇ ਸੀ, ਕਿੰਨੇ ਲੋਕ ਇਸ ਦੇ ਸ਼ਿਕਾਰ ਹੋ ਚੁੱਕੇ ਨੇ। ਅਜਿਹੇ ਕਈ ਸਵਾਲ ਨੇ ਜਿਨ੍ਹਾਂ ਦੇ ਜਵਾਬ ਹੁਣ ਵਿਜੀਲੈਂਸ ਜਾਂਚ ਤੋਂ ਬਾਅਦ ਹੀ ਮਿਲ ਸਕਣਗੇ। jagbani ਟੀਵੀ ਲਈ ਵਰੁਣ ਭੱਟ ਦੀ ਰਿਪੋਰਟ।